ਤੁਸੀਂ ਦੇਖ ਰਹੇ ਹੋ AARVEE TV PUNJABI। ਅੱਜ ਨਲੋਈਆਂ ਚੌਂਕ ਹੁਸ਼ਿਆਰਪੁਰ ਦੇ ਵਿੱਚ ਔਰਤਾਂ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ, ਜਿਸ ਦਾ ਕਾਰਨ ਕਣਕ ਦੀ ਸਪਲਾਈ ਨਾ ਹੋਣ ਕਰਕੇ ਪ੍ਰੋਟੈਸਟ ਕੀਤਾ ਗਿਆ ਔਰ ਇਸ ਦੇ ਬਾਬਤ ਵਾਰਡ ਨੰਬਰ 50 ਦੇ ਐਮਸੀ ਗੁਰਮੀਤ ਸਿੰਘ ਜੀ ਨਾਲ ਵੀ AARVEE TV ਨੇ ਰਾਬਤਾ ਕਾਇਮ ਕੀਤਾ। AARVEE TV ਦੀ ਸਪੈਸ਼ਲ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗਰੀਬ ਆਦਮੀਆਂ ਦੇ ਕਾਰਡ ਕੱਟਣ ਵਾਲੀ ਸਰਕਾਰ ਮੁਰਦਾਬਾਦ! ਗਰੀਬ ਲੋਕਾਂ ਦੇ ਕਾਰਡ ਕੱਟਣ ਵਾਲੀ ਸਰਕਾਰ ਮੁਰਦਾਬਾਦ! ਲੋਕਾਂ ਦੇ ਕਾਰਡ ਕੱਟਣ ਵਾਲੀ ਸਰਕਾਰ ਮੁਰਦਾਬਾਦ! ਗਰੀਬ ਲੋਕਾਂ ਦੇ ਹੱਕ ਮਾਰਨ ਵਾਲੀ ਸਰਕਾਰ ਮੁਰਦਾਬਾਦ! ਗਰੀਬ ਲੋਕਾਂ ਦੇ ਹੱਕ ਰੱਖਣ ਵਾਲੀ ਸਰਕਾਰ ਮੁਰਦਾਬਾਦ! ਗਰੀਬਾਂ ਦੇ ਨੀਲੇ ਕਾਰਡ ਕੱਟਣ ਵਾਲੀ ਸਰਕਾਰ ਮੁਰਦਾਬਾਦ! ਗਰੀਬ ਲੋਕਾਂ ਦੇ ਨੀਲੇ ਕਾਰਡ ਕੱਟਣ ਵਾਲੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੰਤਰੀ ਬ੍ਰਹਮ ਸ਼ੰਕਰ ਜਿੰਪਾ ਮੁਰਦਾਬਾਦ!
ਸਰ, ਅੱਜ ਜਿਹੜਾ ਤੁਸੀਂ ਇਹ ਪ੍ਰੋਟੈਸਟ ਚੱਲ ਰਿਹਾ ਹੈ,
ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਇਹ ਜਿੰਨੇ ਵੀ ਲੋਕ, ਜਿੰਨੇ ਵੀ ਗਰੀਬ ਜਨਤਾ ਅੱਜ ਮੇਰੇ ਨਿਵਾਸ ਦੇ ਉੱਤੇ ਆਈ ਹੈਗੀ ਆ, ਇਹ ਮੌਜੂਦਾ ਸਰਕਾਰ ਦੇ ਵਿਰੋਧ ਵਿੱਚ ਆਈ ਹੈਗੀ ਆ, ਕਿਉਂਕਿ ਕੱਲ੍ਹ ਦਾ ਜੋ ਵਾਕਿਆ ਮਹੱਲਾ ਨਲੋਈਆਂ ਦੇ ਵਿੱਚ ਹੋਇਆ ਹੈਗਾ, ਜੋ ਡਿਪੂਆਂ ਦੇ ਉੱਤੇ ਕਣਕ ਦੀ ਸਪਲਾਈ ਆਈ ਸੀ, ਉਹ ਬਿਨਾਂ ਕਿਸੇ ਕਾਰਨ ਦੱਸੇ ਤੋਂ, ਬਿਨਾਂ ਲੋਕਾਂ ਨੂੰ ਸੂਚਿਤ ਕੀਤੇ ਤੋਂ ਇਹ ਜਿਹੜੀ ਗਰੀਬ ਜਨਤਾ ਦੀ ਜਿਹੜੀ ਹੈਗੀ ਆ ਹੱਕ ਦੀ ਕਮਾਈ ਕਹਿ ਲਈਏ ਜਾਂ ਕਿਸੇ ਵੀ ਤਰੀਕੇ ਕਹਿ ਲਈਏ, ਜੋ ਸਰਕਾਰ ਵੱਲੋਂ ਦਾਣਿਆਂ ਦੀ ਸਪਲਾਈ ਦਿੱਤੀ ਜਾਂਦੀ ਸੀ, ਉਹ ਬਿਨਾਂ ਕਿਸੇ ਕਾਰਨ ਦੱਸੇ ਤੋਂ ਬੰਦ ਕਰ ਦਿੱਤੀ ਗਈ ਹੈ। ਉਹਦੇ ਉਪਲਕਸ਼ ਦੇ ਵਿੱਚ ਹੀ ਅੱਜ ਮੇਰੇ ਵਾਰਡ ਦੇ ਲੋਕ, ਇਸ ਇਲਾਕੇ ਦੇ ਲੋਕ, ਦੂਰ ਦੁਰਾਡੇ ਪਿੰਡਾਂ ਦੇ ਲੋਕ ਸਾਰੇ ਇਕੱਠੇ ਹੋ ਕੇ ਮੇਰੇ ਕੋਲ ਪਹੁੰਚ ਗਏ ਕਿ ਸਾਨੂੰ ਦੱਸਿਆ ਜਾਵੇ ਕਿ ਇਹ ਜਿਹੜੀ ਡਿਪੂ ਦੀ ਸਪਲਾਈ ਆ ਬੰਦ ਕਿਉਂ ਕਰ ਦਿੱਤੀ ਗਈ ਹੈ।
ਸਰ, ਇਹ ਡਿਪੂ ਦੀ ਸਪਲਾਈ ਬੰਦ ਹੋਈ ਹੈ ਜਾਂ ਮਤਲਬ ਕਾਰਡ ਹੀ ਕੈਂਸਲ ਹੋਏ ਹੈਗੇ, ਕੀ ਹੈਗਾ?
ਦੇਖੋ, ਇਹਦੇ ਬਾਬਤ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਕੱਲ੍ਹ ਦਾ ਸੰਬੰਧਿਤ ਡਿਪਾਰਟਮੈਂਟ ਦੇ ਇੰਸਪੈਕਟਰ ਸਾਹਿਬ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਵਿੱਚ ਸੀ, ਕੱਲ੍ਹ ਦੁਪਹਿਰ ਤੋਂ ਮੈਂ ਲਗਾਤਾਰ ਉਹਨਾਂ ਨੂੰ ਫੋਨ ਕਰ ਰਿਹਾ ਸੀਗਾ, ਉਹਨਾਂ ਨੇ ਮੇਰਾ ਫੋਨ ਵੀ ਚੱਕਣਾ ਮੁਨਾਸਬ ਨਹੀਂ ਸਮਝਿਆ। ਅੱਜ ਜਿਸ ਟਾਈਮ ਮੈਂ ਕਿਸੇ ਅਫਸਰ ਦੇ ਨਾਲ ਲਿੰਕ ਬਣਾ ਕੇ ਉਹਨਾਂ ਦੇ ਹੋਰ ਅਫਸਰਾਂ ਦੇ, ਆਲਾ ਅਫਸਰਾਂ ਦੇ ਫੋਨ ਨੰਬਰ ਲਏ, ਤਾਂ ਉਹਨਾਂ ਨੇ ਫਿਰ ਉਸ ਇੰਸਪੈਕਟਰ ਨੂੰ ਸੂਚਿਤ ਕੀਤਾ, ਫਿਰ ਉਸ ਇੰਸਪੈਕਟਰ ਨੇ ਮੇਰਾ ਫੋਨ ਚੱਕਣਾ ਮੁਨਾਸਬ ਸਮਝਿਆ। ਗੱਲ ਇੱਥੇ ਫੋਨ ਚੱਕਣ ਦੀ ਨਹੀਂ ਹੈਗੀ, ਗੱਲ ਤਾਂ ਇਹ ਹੈਗੀ ਆ ਕਿ ਗਰੀਬ ਜਨਤਾ ਨੂੰ ਜਿਹੜੇ ਦਾਣੇ ਮਿਲਦੇ ਸੀ, ਉਹਦੀ ਸਪਲਾਈ ਨੂੰ ਯਕਦਮ ਬੰਦ ਕਰਨ ਦਾ ਕੀ ਕਾਰਨ ਹੋ ਸਕਦਾ ਹੈ? ਕਿਉਂ ਲੋਕਾਂ ਨੂੰ ਦੱਸਣਾ ਤਾਂ ਪਹਿਲਾਂ ਬਣਦਾ ਹੈਗਾ ਜਾਂ ਸੰਬੰਧਿਤ ਕੌਂਸਲਰ ਨੂੰ ਇਹ ਦੱਸਣਾ ਬਣਦਾ ਵੀ ਤੁਹਾਡੇ ਡਿਪੂਆਂ ਦੀ ਸਪਲਾਈ ਬੰਦ ਕਰ ਦਿੱਤੀ ਗਈ ਹੈ। ਅਸੀਂ ਡਿਪੂ ਵਾਲੇ ਨਾਲ ਸੰਪਰਕ ਕਰਦੇ ਹੈਗੇ, ਇੱਕ ਡਿਪੂ ਦੀ ਸਪਲਾਈ ਚਾਲੂ, ਸਾਡੇ ਵਾਰਡ ਦੇ ਵਿੱਚ ਆਲਰੇਡੀ ਤਿੰਨ ਚਾਰ ਡਿਪੂਆਂ ਦੀ ਸਪਲਾਈ ਆਉਂਦੀ ਹੈਗੀ ਹੈ। ਇੱਕ ਡਿਪੂ ਵਾਲਾ ਸਪਲਾਈ ਦੇ ਰਿਹਾ ਹੈਗਾ, ਉਹ ਕਹਿ ਰਿਹਾ ਹੈਗਾ ਕਿ ਤੁਹਾਡੇ ਜਿਹੜੇ ਬਾਕੀ ਡਿਪੂ ਹੈਗੇ ਆ, ਉਹਨਾਂ ਦੀ ਸਪਲਾਈ ਪੰਜਾਬ ਸਰਕਾਰ ਵੱਲੋਂ ਤੁਰੰਤ ਪ੍ਰਭਾਵ ਅਧੀਨ ਬੰਦ ਕਰ ਦਿੱਤੀ ਗਈ ਹੈ, ਹੁਣ ਤੁਹਾਨੂੰ ਸਪਲਾਈ ਜਿਹੜੀ ਹੈ ਸਰਕਾਰ ਦੇਵੇਗੀ। ਲੇਕਿਨ ਸਰਕਾਰ ਦੇਵੇਗੀ, ਕਦੋਂ ਦੇਵੇਗੀ ਜਾਂ ਮਿਲਣਗੇ ਜਾਂ ਨਹੀਂ ਮਿਲਣਗੇ, ਇਹ ਗੱਲ ਕੋਈ ਨਾ ਤਾਂ ਅਫਸਰਾਂ ਕੋਲੋਂ ਕਲੈਰੀਫਾਈ ਹੋਈ ਹੈਗੀ ਹੈ ਤੇ ਨਾ ਹੀ ਡਿਪੂ ਵਾਲੇ ਕੋਲ ਸਪਲਾਈ ਆਪਣੇ ਇਸ ਗੱਲ ਦੀ ਸਫਾਈ ਜਿਹੜੀ ਹੈਗੀ ਕਲੀਅਰ ਹੋ ਸਕੀ ਹੈਗੀ ਹੈ, ਕਿਉਂਕਿ ਜਿਹੜੇ ਅਮਿਤ ਸਾਜਨ ਦੇ ਡਿਪੂ ਦੀ ਸਪਲਾਈ ਆ, ਉਹ ਆਪਣੀਆਂ ਪਰਚੀਆਂ ਕੱਟ ਰਿਹਾ ਹੈਗਾ। ਜਿਹੜੇ ਬਾਕੀ ਦੋ ਤਿੰਨ ਡਿਪੂ ਸਾਡੇ ਵਾਰਡ ਨੂੰ ਲੱਗਦੇ ਆ, ਚਾਹੇ ਉਹ 48 ਨੰਬਰ ਵਾਰਡ ਦੇ ਲੱਗਦੇ ਹੈਗੇ ਆ, ਚਾਹੇ 50 ਨੰਬਰ ਵਾਰਡ ਦੇ ਲੱਗਦੇ ਹੈਗੇ ਆ, ਚਾਹੇ 49 ਨੰਬਰ ਵਾਰਡ ਦੇ ਡਿਪੂ ਲੱਗਦੇ ਹੈਗੇ ਆ, ਇਹਨਾਂ ਡਿਪੂਆਂ ਦੇ ਉੱਤੇ ਘੱਟ ਤੋਂ ਘੱਟ 300-400 ਬੰਦੇ ਦੀ ਸਪਲਾਈ ਰੋਕਣਾ ਸਰਕਾਰ ਵੱਲੋਂ ਸਰਾਸਰ ਧੱਕਾ ਹੈ। ਔਰ ਮੈਂ ਸਰਕਾਰ ਨੂੰ ਇਹ ਚੇਤਾਵਨੀ ਦਿੰਦਾ ਹੈਗਾ ਵੀ ਅਗਰ ਡਿਪੂ ਦੀ ਸਪਲਾਈ ਸਾਡੇ ਲੋਕਾਂ ਨੂੰ, ਗਰੀਬ ਜਨਤਾ ਨੂੰ ਦਾਣੇ 2-3 ਦਿਨ ਦੇ ਵਿੱਚ ਨਹੀਂ ਮੁਹੱਈਆ ਕੀਤੇ ਗਏ, ਇੱਕ ਤਾਂ ਅਸੀਂ ਚੋਣਾਂ ਦਾ ਤਾਂ ਬਾਈਕਾਟ ਕਰਾਂਗੇ ਕਰਾਂਗੇ, ਉਸ ਦੇ ਨਾਲ ਹੀ ਵੱਡੇ ਲੈਵਲ ਦੇ ਉੱਤੇ ਸੰਘਰਸ਼ ਵੀ ਆਰੰਭਿਆ ਜਾਵੇਗਾ। ਸਾਨੂੰ ਚੌਂਕਾਂ 'ਚ ਬੈਠਣਾ ਪਿਆ, ਟ੍ਰੈਫਿਕ ਰੋਕਣੀ ਪਈ ਜਾਂ ਜ਼ਿਲ੍ਹਾ ਪੱਧਰੀ ਸੈਕਟਰੀਏਟ ਦੇ ਵਿੱਚ ਵੀ ਕੋਈ ਮੁਜ਼ਾਹਰਾ ਕਰਨਾ ਪਿਆ, ਤਾਂ ਉਸ ਤੋਂ ਵੀ ਅਸੀਂ ਗੁਰੇਜ਼ ਨਹੀਂ ਕਰਾਂਗੇ। ਅਸੀਂ ਸਰਕਾਰ ਦਾ ਔਰ ਚੋਣਾਂ ਦਾ ਪੂਰਨ ਤੌਰ ਦੇ ਉੱਤੇ ਬਾਈਕਾਟ ਕਰਾਂਗੇ, ਵਿਰੋਧ ਕਰਾਂਗੇ, ਕਿਉਂਕਿ ਮੈਂ ਵਾਰਡ ਦੇ ਵਿੱਚ ਇੱਕੋ ਹੀ ਨਾਅਰਾ ਦਿੱਤਾ ਹੈਗਾ, ਮੇਰਾ ਵਾਰਡ ਮੇਰਾ ਪਰਿਵਾਰ। ਮੈਂ ਆਪਣੇ ਵਾਰਡ ਦੇ ਵਾਸੀਆਂ ਦੇ ਨਾਲ ਦਿਨ ਰਾਤ ਖੜ੍ਹਾ ਹਾਂ ਔਰ ਜਿੱਥੇ ਤੱਕ ਵੀ ਇਸ ਸੰਘਰਸ਼ ਨੂੰ ਮੈਨੂੰ ਲਿਜਾਣਾ ਪਿਆ, ਮੈਂ ਆਪਣੇ ਜਾਨ ਦੀ ਬਾਜੀ ਦੇ ਕੇ ਇਸ ਸੰਘਰਸ਼ ਨੂੰ ਨੇਪਰੇ ਚਾੜ੍ਹ ਕੇ ਲੋਕਾਂ ਨੂੰ ਦਾਣੇ ਮੁਹੱਈਆ ਜਦ ਤੱਕ ਹੋ ਨਹੀਂ ਜਾਂਦੇ, ਉਦੋਂ ਤੱਕ ਨਾ ਤਾਂ ਮੈਂ ਆਰਾਮ ਦੀ ਨੀਂਦ ਬੈਠਾਂਗਾ, ਸੌਵਾਂਗਾ ਔਰ ਨਾ ਹੀ ਮੈਂ ਸਰਕਾਰ ਨੂੰ ਆਰਾਮ ਦੀ ਨੀਂਦ ਸੌਣ ਦੇਵਾਂਗਾ। ਧੰਨਵਾਦ ਜੀ।
ਮੈਡਮ, ਆਪਣਾ ਸ਼ੁਭ ਨਾਮ ਕੀ ਹੈ?
ਜੋਤੀ ਬਾਲਾ।
ਓਕੇ ਮੈਡਮ, ਅੱਜ ਜਿਹੜਾ ਤੁਸੀਂ ਮੁਜ਼ਾਹਰਾ ਕਰ ਰਹੇ ਹੋ, ਇਹਦਾ ਕੀ ਪਰਪਸ ਕੀ ਹੈਗਾ ਅੱਜ ਕਰਨ ਦਾ?
ਸਰ, ਸਾਡੇ ਦਾਣਿਆਂ ਦੇ ਕਾਰਡ ਕੱਟ ਦਿੱਤੇ ਗਏ, ਸਾਨੂੰ ਦੱਸਿਆ ਨਹੀਂ ਗਿਆ ਹੈਗਾ ਕਿ ਕੀ ਕਾਰਨ ਆ। ਇਸ ਕਰਕੇ ਸਾਡੇ ਦਾਣੇ ਜੇ 2-4 ਦਿਨਾਂ ਦੇ ਵਿੱਚ ਨਹੀਂ ਦਿੱਤੇ ਜਾਣਗੇ ਤਾਂ ਨਾਅਰੇ ਵੀ ਲੱਗਣਗੇ ਤੇ ਇੱਥੇ ਚੌਂਕਾਂ 'ਤੇ ਵੀ ਬੈਠਾਂਗੇ ਤੇ ਮਿੰਨੀ ਸੈਕਟਰੀ ਵੀ ਜਾਵਾਂਗੇ। ਤੇ ਇਸ ਤੋਂ ਬਾਅਦ ਕਿ ਜੇ ਵੋਟਾਂ ਵਾਲੇ ਵੀ ਆਉਣਗੇ, ਵੋਟਾਂ ਵੀ ਨਹੀਂ ਪਾਈਆਂ ਜਾਣਗੀਆਂ, ਇੱਥੇ ਨਹੀਂ ਆਉਣਗੇ।
ਤੁਹਾਡੀ ਹੁਣ ਮੰਗ ਕੀ ਹੈਗੀ ਸਰਕਾਰ?
ਸਾਡੇ ਵੱਧ ਤੋਂ ਵੱਧ 2 ਜਾਂ 3 ਦਿਨਾਂ 'ਚ ਦਾਣੇ ਦਿੱਤੇ ਜਾਣ, ਨਹੀਂ ਦੇਣਗੇ ਤਾਂ ਹਾਂ ਸਪਲਾਈ ਸ਼ੁਰੂ ਕੀਤੀ ਜਾਵੇ ਜਾਂ ਸਾਨੂੰ ਕਾਰਨ ਦੱਸਿਆ ਜਾਵੇ, ਡਿਪੂ ਦਿੱਤਾ ਜਾਵੇ। ਸਾਨੂੰ ਕਹਿੰਦੇ ਆ ਕਿ ਡਿਪੂ ਤੁਹਾਡਾ ਇਹ ਨਹੀਂ ਆ, ਉਹ ਨਹੀਂ ਆ।
ਹਾਂਜੀ, ਨਾਮ ਦੱਸੋ।
ਨਾਮ ਸੁਖਵਿੰਦਰ ਕੌਰ।
ਹਾਂ ਮੈਡਮ, ਕੀ ਮੰਗ ਕੀ ਹੈ ਤੁਹਾਡੀ ਅੱਜ?
ਬਸ ਦਾਣਿਆਂ ਦੀ ਹੈ ਸਰ, ਮੰਗ ਸਾਡੀ ਇਹੀ ਹੈ ਕਿ ਸਾਨੂੰ 2-3 ਦਿਨ ਹੋ ਗਏ, ਅਸੀਂ ਦਾਣੇ ਜਦੋਂ ਵੀ ਆਉਂਦੇ ਆ, ਕਹਿੰਦੇ ਤੁਹਾਡਾ ਨਾ ਕਾਰਡ ਕੱਟ ਹੋ ਗਿਆ ਤੁਹਾਡਾ, ਵੀ ਤੁਹਾਡੇ ਦਾਣੇ ਨਹੀਂ ਇੱਥੋਂ ਤੁਹਾਨੂੰ ਮਿਲਣੇ ਹੈਗੇ। ਵੀ ਅਸੀਂ ਹੁਣ ਦਾਣੇ ਕਿੱਥੋਂ ਮੰਗੀਏ ਹੁਣ ਜਾ ਕੇ?
ਤੁਸੀਂ ਪ੍ਰਸ਼ਾਸਨ ਨਾਲ ਤੁਹਾਡੇ ਕਿਸੇ ਨੇ ਰਾਬਤਾ ਨਹੀਂ ਕਾਇਮ ਕੀਤਾ ਕਿ ਤੁਹਾਡੇ ਜਿਹੜੇ ਦਾਣੇ ਕੱਟੇ ਗਏ ਆ ਤੇ ਕਿਉਂ ਕੱਟੇ ਗਏ ਆ? ਤੁਸੀਂ ਆਪਣੇ ਵਾਰਡ ਦੇ ਐਮਸੀ ਸਾਹਿਬ ਨੂੰ ਮਿਲੇ ਹੋ?
ਹਾਂਜੀ, ਮਿਲੇ ਆ। ਹਾਂਜੀ, ਉਹ ਸਰ ਕਹਿੰਦੇ ਆ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਨੂੰ ਦਾਣੇ ਦਵਾਵਾਂਗੇ, ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਮੇਰਾ ਨਾਮ ਕੁਲਵਿੰਦਰ ਕੌਰ।
ਹਾਂਜੀ ਮਾਤਾ ਜੀ, ਕਿਉਂ ਅੱਜ ਕਰ ਰਹੇ ਹੋ ਤੁਸੀਂ?
ਸਾਨੂੰ ਇਸ ਗੱਲ ਦੀ ਬਹੁਤ ਤੰਗੀ ਆ, ਸਾਡੇ ਇੰਨੇ ਚਿਰ ਤੋਂ ਦਾਣੇ ਮਿਲਦੇ ਹੋਏ ਤੇ ਜਿਹੜਾ ਸਾਨੂੰ ਯਕਦਮ ਹੀ ਅਗਲੇ ਨੇ ਜਵਾਬ ਦਿੱਤਾ ਨਾ, ਇਹਦੇ ਵਿੱਚ ਸਾਨੂੰ ਪਰੇਸ਼ਾਨੀ ਹੁਣ ਬਹੁਤ ਹੋ ਗਈ ਆ। ਤੇ ਹੁਣ ਲੋਕੀ ਵਾਢੀਆਂ ਵੀ ਕਰ ਹਟੇ, ਅਸੀਂ ਸਿਆਣੇ ਬਿਆਣੇ ਨੇ ਹੁਣ ਵਾਢੀਆਂ ਵੀ ਨਹੀਂ ਕਰ ਸਕਦੇ ਹੈਗੇ। ਸਾਨੂੰ ਇਹ ਦੱਸੋ ਵੀ ਕਿਹੜੀ ਗੱਲ ਤੋਂ ਇਹ ਸਾਡੇ ਨਾਲ ਇੱਦਾਂ ਕੀਤੀ ਉਹਨਾਂ ਨੇ, ਸਾਡਾ ਕੀ ਕਸੂਰ ਆ, ਹੈ ਨਾ? ਅਸੀਂ ਵੋਟਾਂ ਵੇਲੇ ਸਾਡਾ, ਹੈ ਨਾ, ਕੋਈ ਹੱਕ ਨਹੀਂ ਸਾਡਾ ਹੁਣ ਵੋਟ ਪਾਉਣ ਦਾ ਵੀ ਕਿਸੇ ਨੂੰ ਵੀ, ਹੈ ਨਾ? ਸਾਨੂੰ ਇਹ ਜ਼ਰੂਰੀ ਤੋਂ ਜ਼ਰੂਰੀ, ਛੇਤੀ ਤੋਂ ਛੇਤੀ ਸਾਨੂੰ ਦੱਸਣਾ ਚਾਹੀਦਾ ਵੀ ਕਿਉਂ ਦਾਣੇ ਬੰਦ ਕੀਤੇ ਆ। ਅਸੀਂ ਹੁਣ ਕਿੱਥੇ ਜਾਈਏ, ਗਰੀਬ ਲੋਕ ਕਿੱਥੇ ਜਾਣਗੇ ਹੁਣ, ਹੈ ਨਾ? ਉੱਤੋਂ ਕਣਕਾਂ ਲੋਕਾਂ ਨੇ ਵੱਢ ਲਈਆਂ, ਨਹੀਂ ਤਾਂ ਸਿਆਣੇ ਬਿਆਣੇ ਅਸੀਂ ਮਾੜੇ ਮੋਟੇ ਕਣਕਾਂ ਕੁਣਕਾਂ ਵੱਢ ਲੈਂਦੇ, ਆਪਣਾ ਗੁਜ਼ਾਰਾ ਕਰ ਲੈਂਦੇ। ਤੇ ਸਾਡੀ ਦੋ ਲੋਕ ਦੀ ਤਾਂ ਪਹਿਲੇ ਕੱਟ ਦਿੱਤੀ ਉਹਨਾਂ ਨੇ ਕਣਕ, ਫਿਰ ਦੋ ਹੁੰਦੇ ਜਣੇ ਦੀ ਸਾਨੂੰ ਤੀਵੀਂ ਆਦਮੀ ਨੂੰ ਮਿਲਦੀ ਆ, ਤੇ ਹੁਣ ਉਹ ਵੀ ਸਾਡੀ ਕੱਟ ਦਿੱਤੀ ਇਸ ਵੇਲੇ, ਹੈ ਨਾ? ਇਹ ਸਾਡੀ, ਹੈ ਨਾ, ਬਹੁਤ ਬਹੁਤ ਜ਼ਿਆਦਾ ਕਰਕੇ ਮਿੰਨਤ ਸਮਝ ਲਓ ਜਾਂ ਬੇਨਤੀ ਸਮਝ ਲਓ ਜਾਂ ਵਿਰੋਧ ਸਮਝ ਲਓ। ਇਸ ਕਰਕੇ ਅਸੀਂ, ਹੈ ਨਾ, ਇਹ ਸਾਤੋਂ ਹੁਣ ਬੈਠ ਨਹੀਂ ਹੋਣਾ, ਇੱਦਾਂ ਨਹੀਂ ਹੁਣ ਰਹਿ ਹੋਣਾ। ਜਿੱਥੇ ਤੱਕ ਸਾਤੋਂ ਪਹੁੰਚ ਹੋਊਗਾ ਤਾਂ ਅਸੀਂ ਉੱਥੇ ਤੱਕ ਪਹੁੰਚਾਂਗੇ। ਐਮਸੀ ਹੁਣੀ ਅਸੀਂ ਉਹਨਾਂ ਕੋਲ ਗਏ ਆ, ਐਮਸੀ ਸਾਹਿਬ ਸਾਨੂੰ ਇਹ ਗੱਲ ਕਹਿੰਦੇ ਆ ਵੀ ਅਸੀਂ ਤੁਹਾਡੇ ਨਾਲ ਵਾਂ, ਵੀ ਜਿੱਦਾਂ ਤੁਸੀਂ ਕਰੋਗੇ ਨਾ ਗਰੀਬ ਲੋਕ, ਅਸੀਂ ਤੁਹਾਡੇ ਨਾਲ ਸਾਥ ਪੂਰਾ ਦੇਵਾਂਗੇ। ਧੰਨਵਾਦ ਐਮਸੀ ਸਾਹਿਬ ਦਾ। ਤਾਂ ਬਾਕੀ ਸਾਡੇ ਸਰਕਾਰ ਵੱਲੋਂ ਬਹੁਤ ਵਿਰੋਧ ਆ, ਕਿਉਂਕਿ ਸਿਆਣੇ ਬਿਆਣੇ ਦੀ ਕਿਉਂ ਕੱਟੀ ਉਹਨਾਂ ਨੇ ਕਣਕ, ਹੈ ਨਾ? ਬਾਕੀ ਸਾਰੇ ਗਰੀਬ ਲੋਕ ਆ ਅਸੀਂ, ਤੇ ਹੁਣ ਲੋਕੀ ਵਾਢੀਆਂ ਕਰ ਹਟੇ ਤੇ ਹੁਣ ਉਹ ਕਣਕਾਂ ਦੱਸ ਦਿੱਤੀਆਂ ਵੀ ਅਸੀਂ ਕੱਟ ਲਈਆਂ, ਤੇ ਕਿੱਥੇ ਨੂੰ ਜਾਈਏ, ਕਿੱਥੋਂ ਵਾਢੀਆਂ ਕਰਾਂਗੇ, ਕਿੱਥੋਂ ਖਾਵਾਂਗੇ? ਇੰਨੇ ਚਿਰ ਦੇ ਸਾਡੇ ਪੁਰਾਣੀ ਕਣਕ ਸਾਨੂੰ ਮਿਲਦਿਆਂ ਹੋਇਆਂ ਤੇ ਵੀ ਸਾਡੇ ਨਾਲ ਵਿਰੋਧ ਕੀਤਾ ਉਹਨਾਂ ਨੇ। ਕਾਹਤੇ ਕੀਤਾ, ਕੀ ਕਸੂਰ ਸਾਡਾ ਦੱਸਣ ਕਿਹੜੀ ਗੱਲ ਦਾ ਆ।
ਕੌਰ ਜੀ।
ਹਾਂਜੀ, ਕੀ ਮਸਲਾ ਕੀ ਹੈ ਅੱਜ?
ਮਸਲਾ ਇਹ ਵੀ ਸਾਡੀ ਯਕਦਮ ਉਹਨੇ ਸਪਲਾਈ ਬੰਦ ਕੀਤੀ ਆ, ਸਾਨੂੰ ਬਿਨਾਂ ਦੱਸੇ ਤੋਂ ਉਹਨਾਂ ਨੇ ਸਾਨੂੰ ਕਹਿ ਤਾ ਤੁਹਾਡੇ ਕਾਰਡ ਬੰਦ ਕੀਤੇ ਗਏ ਆ। ਬਾਕੀ ਤੁਸੀਂ ਇਹ ਅਸੀਂ ਆਪਣੇ ਐਮਸੀ ਦੇ ਕੋਲ ਆਏ ਆ, ਉਹਨਾਂ ਨੂੰ ਅਸੀਂ ਸਾਰੀ ਪ੍ਰੋਬਲਮ ਦੱਸੀ ਹੈ ਜੋ ਵੀ ਸੀਗੀ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇਹ ਸਰਕਾਰ ਵੱਲੋਂ ਬੰਦ ਕੀਤੀ ਗਈ ਹੈ ਸਾਡੀ ਕਣਕ, ਜੋ ਵੀ ਸਪਲਾਈ ਸੀਗੀ ਸਰਕਾਰ ਵੱਲੋਂ ਬੰਦ ਕੀਤੀ ਗਈ ਆ। ਵੀ ਇਹ ਹੁਣ ਸਰਕਾਰ ਜੋ ਵੀ ਕਰ ਸਕਦੀ ਹੈ, ਸਰਕਾਰ ਹੀ ਸਾਡੇ ਦਾਣੇ ਲਾ ਸਕਦੀ। ਜੇ 2 ਦਿਨ ਦੇ ਵਿੱਚ ਸਾਨੂੰ ਨਾ ਸਪਲਾਈ ਦਿੱਤੀ ਗਈ ਤਾਂ ਅਸੀਂ ਇਹਦੇ ਖਿਲਾਫ ਅਸੀਂ ਵਿਰੋਧ ਕਰਾਂਗੇ। ਤਾਂ ਅਸੀਂ ਸੜਕਾਂ 'ਤੇ ਵੀ ਉਤਰ ਸਕਦੇ, ਚੌਂਕ ਅਸੀਂ ਟ੍ਰੈਫਿਕ ਵੀ ਬੰਦ ਕਰਾਂਗੇ, ਜਿੱਥੇ ਤੱਕ ਸਾਡੇ ਕੋਲ ਪਹੁੰਚ ਹੋਊਗਾ ਅਸੀਂ ਪਹੁੰਚਾਂਗੇ। ਬਾਕੀ ਸਾਡੇ ਐਮਸੀ ਸਾਡੇ ਨਾਲ ਆ, ਜੋ ਵੀ ਅਸੀਂ ਗੱਲ ਕੀਤੀ ਅਸੀਂ ਐਮਸੀ ਦੇ ਨਾਲ ਆ, ਐਮਸੀ ਸਾਡੇ ਨਾਲ ਆ ਬਸ। ਧੰਨਵਾਦ ਜੀ।